ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਵਜੋਤ ਸਿੰਘ ਸਿੱਧੂ ਐਂਟਰੀ ਪੰਜਾਬ ਦੇ ਵਿੱਚ, ਪੰਜਾਬ ਦੀ ਰਾਜਨੀਤੀ ਵਿੱਚ, ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਉਹਨਾਂ ਦੀ ਹੋ ਚੁੱਕੀ ਹੈ। ਪ੍ਰਿਯੰਕਾ ਗਾਂਧੀ ਦੇ ਨਾਲ ਦਿੱਲੀ ਦੇ ਵਿੱਚ ਮੀਟਿੰਗ ਹੋਈ, ਪੋਸਟਾਂ ਪਾਈਆਂ ਗਈਆਂ। ਔਰ ਜਿਹੜੀ ਮੈਂ ਅੱਜ ਗੱਲ ਕਰਨ ਲੱਗਾ ਨਾ, ਮੇਰਾ ਕੋਈ ਮਕਸਦ ਨਹੀਂ ਵੀ ਕਾਂਗਰਸ ਦੀ ਸਰਕਾਰ ਆਉਣੀ ਹੈ ਜਾਂ ਝਾੜੂ ਦੀ ਸਰਕਾਰ ਆਉਣੀ ਹੈ, ਅਕਾਲੀਆਂ ਦੀ ਆਉਣੀ ਹੈ, ਬੀਜੇਪੀ ਦੀ ਆਉਣੀ ਹੈ, ਇਹ ਕੋਈ ਮਤਲਬ ਨਹੀਂ। ਜਿਹੜਾ ਬੰਦਾ ਨਾ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦਾ, ਉਹ ਕੋਈ ਵੀ ਲੀਡਰ ਹੋਵੇ, ਰਾਜਨੀਤਿਕ ਹੋਵੇ, ਉਹਦੀ ਗੱਲ ਕਰਨੀ ਜ਼ਰੂਰੀ ਹੁੰਦੀ ਹੈ। ਕਾਂਗਰਸ ਪਾਰਟੀ ਦੇ ਵਿੱਚੋਂ ਜੇ ਕੋਈ ਸਭ ਤੋਂ ਵੱਡਾ ਬੁਲਾਰਾ ਹੈ, ਬੇਦਾਗ ਲੀਡਰ ਹੈ, ਉਹ ਨਵਜੋਤ ਸਿੰਘ ਸਿੱਧੂ ਹੈ। ਹਾਈ ਕਮਾਂਡ ਦੇ ਨਾਲ ਮੀਟਿੰਗ ਹੋਈ ਹੈ, ਪਰ ਪ੍ਰੋਬਲਮ ਕੀ ਹੈ, ਹੁਣ ਜਿਹੜੇ ਪਹਿਲਾਂ ਮੁੱਖ ਮੰਤਰੀ ਮੰਨੀ ਬੈਠੇ ਨੇ ਆਪਣੇ ਆਪ ਨੂੰ, ਉਹਨਾਂ ਦਾ ਵਿਚਾਰਿਆਂ ਦਾ ਕੀ ਬਣੂ? ਸਭ ਤੋਂ ਪਹਿਲਾਂ ਤਾਂ ਰਾਜਾ ਵੜਿੰਗ ਹੋ ਗਿਆ। ਉਹ ਤਾਂ ਫੀਲਿੰਗਾਂ ਇੰਨੀਆਂ ਲੈਂਦਾ ਮੁੱਖ ਮੰਤਰੀ ਦੀਆਂ, ਜਿਵੇਂ ਭਗਵੰਤ ਮਾਨ ਨਹੀਂ ਵੱਡੀ ਗੱਡੀ ਚੋਂ ਉਤਰਦਾ, ਟਾਕੀ 'ਚ ਖੜ ਕੇ ਮੀਡੀਆ ਦੇ ਮੁਖਾਤਬ ਹੁੰਦਾ, ਉਦਾਂ ਡਾਇਲੌਗ ਬੋਲਣੇ ਪੈਂਦੇ ਨੇ, ਕਿਉਂਕਿ ਉਹ ਤਾਂ ਚੱਲ ਕਮੇਡੀ ਕਰਦੇ ਸੀ। ਰਾਜਾ ਵੜਿੰਗ ਵੀ ਉਦਾਂ ਦੀਆਂ ਫੀਲਿੰਗਾਂ ਲੈ ਰਿਹਾ ਵੀ ਐਦਾਂ ਗੱਡੀ 'ਚ ਉਤਰਿਆ ਕਰੂੰ, ਐਦਾਂ ਪਿੱਛੇ ਸਿਕਿਉਰਿਟੀ ਵਾਲੇ ਹੋਣਗੇ, ਐਦਾਂ ਮੀਡੀਆ ਸਾਹਮਣੇ ਆਊ। ਉਹ ਫੀਲਿੰਗਾਂ ਲੈ ਰਿਹਾ। ਜੈਕਟਾਂ ਜੁਕਟਾਂ ਵੀ ਵਧੀਆ ਜਿਹੜੀਆਂ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਵਾਲੀਆਂ, ਉਹ ਕਹਿੰਦੇ ਸਮਾਈ ਬੈਠਾ, ਮੈਨੂੰ ਮਿਲੀ ਸੀ ਕੰਸੋ। ਅੱਛਾ, ਕੱਲੀਆਂ ਜੈਕਟਾਂ ਵਾਲਾ ਨਹੀਂ, ਇੱਕ ਰੇ ਪਜਾਮੀ ਵਾਲਾ ਵੀ ਹੈ, ਉਹਦੀ ਵੀ ਫੁੱਲ ਤਿਆਰੀ ਹੈ। ਉਹਨੇ ਪੱਗਾਂ ਦਾ ਰੰਗ ਜਿਹੜੇ ਹੁਣ ਨਵੇਂ ਨਵੇਂ ਲਏ, ਇੱਕ ਦਿਨ ਵੀਡੀਓ ਪਾਈ ਸੀ, ਤੇ ਉਹਨੇ ਵੀ ਪਜਾਮੀਆਂ ਬਹੁਤ ਮਹਿੰਗੀਆਂ ਮਹਿੰਗੀਆਂ ਸਮਾ ਲਈਆਂ ਨੇ, ਕਿਉਂਕਿ ਮੂਹਰੇ ਸਿਆਲ ਵੀ ਆ ਗਿਆ। ਤੇ ਉਹਦੀ ਫੀਲਿੰਗ ਇਦੋਂ ਵੱਡੀ ਹੈ। ਉਹ ਤਾਂ ਆਸਟ੍ਰੇਲੀਆ ਜਾ ਕੇ ਲੋਕਾਂ ਨੂੰ ਪਾਰਟੀ ਪੂਰਟੀ ਕਰਨ ਵਾਸਤੇ ਕਹਿ ਆਇਆ ਪਹਿਲੇ, ਸੁਣਿਆ ਉਹਦਾ ਭਾਸ਼ਣ। ਪਰ ਪ੍ਰੋਬਲਮ ਜਿਹੜੀ ਹੁਣ ਨਵਜੋਤ ਸਿੰਘ ਸਿੱਧੂ ਨੇ ਖੜੀ ਕਰਤੀ, ਤੇ ਉਹ ਖੇਡਣੇ ਹੁੰਦੇ ਨੇ, ਦੀਵਾਲੀ ਤੇ ਬਣਦੇ ਨੇ ਖੰਡ ਦੇ, ਉਹ ਖਿੰਡ ਜਾਣੇ। ਹੁਣ ਉਹ ਖੇਡਣੇ ਖਾਂਦਾ ਕੌਣ ਹੈ, ਇਹ ਕਿਸੇ ਨੂੰ ਹਾਲੇ ਕੋਈ ਪਤਾ ਨਹੀਂ। ਅੱਛਾ ਲੈ, ਉਹ ਚੰਨੀ ਸਾਹਿਬ ਤਾਂ ਮੈਥੋਂ ਦੂਰ ਰਹਿ ਗਏ ਸੀ, ਉਹ ਤਾਂ ਗੱਲ ਕਰਨੀ ਜ਼ਰੂਰੀ ਹੈ। ਉਹ ਤਾਂ ਇੱਥੇ ਸਹਿਣੇ ਤਿੰਨ ਚਾਰ ਵਾਰੀ ਬੋਲ ਗਿਆ ਕਿ ਜਿਹੜਾ ਕਹਿੰਦਾ ਸੀ ਤੁਸੀਂ ਜਿਹੜਾ ਅਸਲ ਕਾਤਲ ਹੈ ਨਾ ਉਹਨੂੰ ਫੜੋ, ਲਾਭ ਸਿੰਘ ਉਗੋਕੇ ਨੂੰ ਫੜੋ, ਇੱਥੇ ਰੌਲਾ ਪਾ ਕੇ ਗਿਆ ਉਹ। ਅੱਛਾ, ਉਹਦੀ ਜਿਹੜੀ ਫੀਲਿੰਗ ਹੈ ਨਾ ਉਹ ਬਾਹਲੀ ਵੱਡੀ ਹੈ, ਉਹ ਇਹਨਾਂ ਦੋਨਾਂ ਨਾਲੋਂ ਜ਼ਿਆਦਾ ਵੱਡੀਆਂ ਫੀਲਿੰਗਾਂ ਲੈਂਦਾ, ਕਿਉਂਕਿ ਉਹ ਤਿੰਨ ਕੁ ਮਹੀਨੇ ਮੁੱਖ ਮੰਤਰੀ ਰਹਿ ਚੁੱਕਾ ਹੈ ਨਾ, ਹੈਲੀਕਾਪਟਰ ਤੇ ਗੇੜੇ ਉਹ ਕਾਫੀ ਤਿੰਨ ਮਹੀਨੇ ਵਿੱਚ ਉਹਨੇ ਮਾਰੇ, ਉਹਦੀ ਵੱਡੀ ਫੀਲਿੰਗ ਹੈ। ਅੱਛਾ, ਇਹ ਤਿੰਨ ਤਾਂ ਮੇਨ ਹੋ ਗਏ। ਜੇ ਕਾਂਗਰਸ ਦਾ ਕੁਛ ਪੰਜਾਬ ਦੇ ਵਿੱਚ ਬਣਨਾ, ਇਹ ਕੌੜਾ ਸੱਚ ਹੈ ਜੀ। ਜਿਹੜੀ ਗੱਲ ਕਹਿਣ ਵਾਲੀ ਹੁੰਦੀ ਹੈ ਉਹ ਮੈਂ ਕਹਿ ਦਿੰਦਾ ਹੁੰਦਾ, ਮੈਂ ਰਹਿ ਨਹੀਂ ਸਕਦਾ। ਤਾਂ ਉਹ ਸਾਰੀ ਦੀ ਸਾਰੀ ਟਿਕੀ ਹੋਈ ਹੈ ਨਵਜੋਤ ਸਿੰਘ ਸਿੱਧੂ ਤੇ। ਇਨਕਮ ਦੇ ਸੋਰਸ ਕੀ ਨੇ, ਉਹਨੂੰ ਇਹਨਾਂ ਗੱਲਾਂ ਬਾਰੇ ਗਰਾਊਂਡ ਲੈਵਲ ਤੋਂ ਪਤਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜਿਹੜੇ ਇਹ ਫੀਲਿੰਗਾਂ ਲਈ ਜਾਂਦੇ ਨੇ, ਮੁੱਖ ਮੰਤਰੀ ਮੈਂ ਬਣਨਾ, ਮੁੱਖ ਮੰਤਰੀ ਮੈਨੂੰ ਬਣਾਓ, ਮੁੱਖ ਮੰਤਰੀ ਦਾ ਦਾਅਵੇਦਾਰ ਮੈਂ ਹਾਂ, ਹੁਣ ਇਹਨਾਂ ਦਾ ਕੀ ਬਣੂ? ਇਹ ਪ੍ਰੋਬਲਮ ਹੈ। ਹੁਣ ਮੇਰੀ ਐਡੀ ਵੱਡੀ ਔਕਾਤ ਹੈ ਨਹੀਂ ਵੀ ਮੈਂ ਕਿਸੇ ਨੂੰ ਫੋਨ ਕਰਕੇ ਕਹਿ ਦਿਆਂ ਭਾਈ ਸਮੇਟੋ ਸਮੇਟੋ ਆ ਲੁੰਗਲਾਂ ਨਾਲ ਜਿਹੜਾ ਇੱਕ ਦੂਜੇ ਦੇ ਪਿੱਛੇ ਲੱਤਾਂ ਲੁੱਤਾਂ ਖਿੱਚਦਾ, ਇਹਨੂੰ ਕੰਟਰੋਲ ਕਰੋ, ਏਦਾਂ ਮੈਂ ਕਹਿ ਨਹੀਂ ਸਕਦਾ। ਹਾਂ, ਉੱਦਾਂ ਠੀਕ ਹੈ, ਜੇ ਕਿਸੇ ਨੇ ਵੀਡੀਓ ਸੁਣ ਲਈ, ਕਿਤੇ ਖਾਨੇ 'ਚ ਗੱਲ ਮਾੜੀ ਮੋਟੀ ਪੈ ਗਈ, ਤਾਂ ਇਹਨਾਂ ਨੂੰ ਬਹਾ ਕੇ ਸਮਝਾ ਦੇਣ ਵੀ ਬਾਜਵਾ ਸਾਹਿਬ ਪਜਾਮੀਆਂ ਜਿੰਨੀਆਂ ਮਰਜ਼ੀ ਨਵੀਆਂ ਸਮਾ ਲਓ, ਰਾਜੇ ਨੂੰ ਕਹਿਣ ਵੀ ਜਾਕਟਾਂ ਜਿੰਨੀਆਂ ਮਰਜ਼ੀ ਸਮਾ ਲੈ, ਚੰਨੀ ਨੂੰ ਕਹਿਣ ਵੀ ਬੱਕਰੀਆਂ ਬੁੱਕਰੀਆਂ ਚੋਂਦਾ ਰਹਿ, ਥੋੜ੍ਹਾ ਜਿਹਾ ਕੰਟਰੋਲ ਕਰੋ, ਫਿਰ ਸ਼ਾਇਦ ਗੱਲ ਬਣ ਜੇ। ਪਰ ਸਿੱਧੂ ਸਾਹਿਬ ਤਾਂ ਉਹ ਤਾਂ ਸ਼ਰੇਆਮ ਕਹਿੰਦੇ, ਉਹ ਤਾਂ ਕਹਿੰਦੇ ਜੋ ਕਰੂੰ ਮੈਂ ਕਰੂੰ, ਤੇ ਹੋਣਾ ਵੀ ਇਦਾਂ ਹੀ ਚਾਹੀਦਾ। ਲੈ ਹੁਣ ਗੱਲ ਇੱਕ ਹੋਰ ਚੇਤੇ ਆ ਗਈ, ਮੈਂ ਕਰਾਂ ਕੀ? ਹਾਲੇ ਤਾਂ ਖੁਦ ਮੁਖਤਿਆਰੀ ਵਾਲੇ ਰਹਿੰਦੇ ਨੇ ਖਹਿਰਾ ਸਾਹਿਬ, ਉਹ ਬਹੁਤ ਪਿੱਟਦੇ ਆ। ਉਹ ਤਾਂ ਮਾਲਵੇ ਦੇ ਕਈ ਲੋਕਾਂ ਨੂੰ ਫੋਨ ਕਰਕੇ ਇਹ ਦੱਸੀ ਬੈਠੇ ਨੇ ਕਿ ਘੱਟੋ ਘੱਟ ਮੁੱਖ ਮੰਤਰੀ ਤੇ ਚਲੋ ਨਹੀਂ, ਗ੍ਰਹਿ ਮੰਤਰੀ ਤਾਂ ਮੈਂ ਪੱਕਾ। ਉਹ ਤਾਂ ਇਹ ਫੋਨ ਕਰਕੇ ਕਈ ਬੈਠੇ ਆ, ਕਈ ਤਾਂ ਆਡੀਓ ਲਈ ਬੈਠੇ ਉਹਨਾਂ ਦੀਆਂ ਰਿਕਾਰਡਿੰਗ ਦੀਆਂ ਵੀ ਆ ਖਹਿਰਾ ਸਾਹਿਬ ਗ੍ਰਹਿ ਮੰਤਰੀ ਦੀ ਕੁਰਸੀ ਲਈ ਦਾਅਵੇਦਾਰੀ ਪੇਸ਼ ਕਰਦੇ ਆ। ਅੱਛਾ ਵੀ ਇਹ ਗੱਲਾਂ ਨਾ ਨੋਰਮਲ ਜਿਹੀਆਂ ਨੇ, ਕੋਈ ਇਹਦੇ ਵਿੱਚ ਮੈਂ ਬਹੁਤੀ ਵੱਡੀ ਵਿਦਵਾਨੀ ਨਹੀਂ ਘੋਟੀ, ਕੋਈ ਰਾਜਨੀਤੀ ਦੀ ਗੱਲ ਨਹੀਂ ਕਰੀ, ਸਿਰਫ ਨੋਰਮਲ ਜਿਹੀਆਂ ਗੱਲਾਂ ਕੀਤੀਆਂ ਨੇ ਵੀ ਇਹ ਜੇ ਖੇਡਣੇ ਖਿੰਡ ਗਏ ਨਾ ਤਾਂ ਜਿਹੜਾ ਐਲ ਓ ਪੀ ਬਣਦਾ ਨਾ ਦੋ ਹਜ਼ਾਰ ਸਤਾਈ ਦੇ ਵਿੱਚ, ਉਹ ਕੁਰਸੀ ਵੀ ਸ਼ਾਇਦ ਹੀ ਮਿਲੇ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਉਹ ਕੁਰਸੀ ਵੀ ਸ਼ਾਇਦ ਹੀ ਮਿਲੇ। ਗੱਲ ਬਣ ਸਕਦੀ ਹੈ ਜੇ ਸਿੱਧੂ ਸਾਹਿਬ ਨੂੰ ਸਿੱਧਾ ਕਹਿ ਦੇਣ ਵੀ ਜੋ ਮਰਜ਼ੀ ਕਰੋ, ਪੰਜ ਕਰੋ, ਪੰਜਾਹ ਕਰੋ, ਤੁਹਾਡੀ ਮਰਜ਼ੀ ਹੈ, ਤੇ ਫਿਰ ਉਹਨੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਯੁਵਰਾਜ ਸਿੰਘ ਯੁਵਰਾਜ ਸਿੰਘ ਛੱਕੇ ਮਾਰਦੇ ਹੁੰਦੇ ਆ, ਫਿਰ ਉਹ ਉੱਦਾਂ ਚੱਲਣੇ। ਉਹਨੇ ਦੇਖਣਾ ਥੋੜ੍ਹੀ ਹੈ ਵੀ ਰੰਧਾਵਾ ਕੌਣ ਹੈ, ਉਹਨੇ ਦੇਖਣਾ ਥੋੜ੍ਹੀ ਹੈ ਫਿਰ ਵੀ ਰਾਜਾ ਵੜਿੰਗ ਕੌਣ ਹੈ, ਚੰਨੀ ਕੌਣ ਹੈ, ਉਹਨੇ ਦੇਖਣਾ ਨਹੀਂ ਵੀ ਪ੍ਰਤਾਪ ਬਾਜਵਾ ਕੌਣ ਹੈ। ਉਹਨੇ ਤਾਂ ਸਿੱਧਾ ਕਹਿਣਾ ਵੀ ਮੈਂ ਹਾਂ, ਪੰਜਾਬ ਮੇਰਾ ਤੇ ਮੈਂ ਰਾਜ ਕਰੂੰ, ਤੇ ਪੰਜਾਬ ਦੇ ਲੋਕ ਵੀ ਚਾਹੁੰਦੇ ਆ। ਔਰ ਇੱਕ ਗੱਲ ਤੁਹਾਨੂੰ ਮੈਂ ਪਤੇ ਵਾਲੀ ਦੱਸ ਦਿੰਦਾ ਜੀ, ਇਹ ਗੱਲ ਤੁਸੀਂ ਵੀ ਸਮਝ ਜਾਓਗੇ। ਜੇ ਪੂਰੇ ਪੰਜਾਬ ਦੇ ਵਿੱਚ ਕੋਈ ਇਮਾਨਦਾਰ, ਬੇਦਾਗ, ਕਰੈਕਟਰ ਪੱਖ ਤੋਂ ਲੀਡਰ ਹੈਗਾ ਨਾ, ਇਹਨੂੰ ਚਾਪਲੂਸੀ ਨਾ ਕਿਹੋ, ਉਹ ਨਵਜੋਤ ਸਿੰਘ ਸਿੱਧੂ ਹੈ ਇਕੱਲਾ ਹੀ। ਇਹਨੂੰ ਸੱਚ ਕਰਕੇ ਮੰਨ ਲਿਓ, ਯਕੀਨ ਕਰ ਲਿਓ, ਨਾ ਕਰਿਓ, ਕਿਉਂਕਿ ਜਿਹੜਾ ਬੰਦਾ ਪੰਜਾਬ ਦੀ ਗੱਲ ਕਿਸੇ ਤੱਥ ਦੇ ਨਾਲ, ਇਨਕਮ ਸੋਰਸ ਦੇ ਨਾਲ, ਬੇਰੁਜ਼ਗਾਰੀ ਖਤਮ ਕਰਨ ਵਾਸਤੇ, ਨਸ਼ੇ ਖਤਮ ਕਰਨ ਵਾਸਤੇ ਢੰਗ ਤਰੀਕੇ ਨਾਲ ਕਰਦਾ ਹੈ ਨਾ, ਤਾਂ ਉਹ ਕੇਵਲ ਤੇ ਕੇਵਲ ਨਵਜੋਤ ਸਿੰਘ ਸਿੱਧੂ ਹੈ ਜੀ। ਜਿਸ ਬੰਦੇ ਤੇ ਅੱਜ ਤੱਕ ਪੰਜ ਰੁਪਈਆਂ ਦਾ ਕੋਈ ਇਲਜ਼ਾਮ ਨਹੀਂ ਲਾ ਸਕਦਾ, ਪੰਜ ਰੁਪਈਆਂ ਦਾ, ਇਹ ਹਕੀਕਤ ਹੈ। ਪਰ ਜੇ ਕਿਤੇ ਜਿਹੜੇ ਜਾਣ ਬੁੱਝ ਕੇ ਕੋਈ ਕਹਿੰਦਾ ਹੁੰਦਾ ਇੱਥੇ ਸ਼ਮਸ਼ਾਨ ਘਾਟ ਇਹੋ ਜਿਹੇ ਬਣਾਵਾਂਗੇ, ਸੱਠ ਸਾਲ ਵਾਲੇ ਵੀ ਮਰਨ ਨੂੰ ਰਾਜੀ ਹੋ ਜਾਣਗੇ, ਰਾਜੇ ਵੜਿੰਗ ਦਾ ਬਿਆਨ ਸੀ। ਕਿਤੇ ਕਹਿੰਦਾ ਸੀ ਬੱਕਰੀਆਂ ਰੱਖੋ, ਮੀਂਗਣਾ ਵਿਕਿਆ ਕਰਨਗੀਆਂ ਦੋ ਹਜ਼ਾਰ ਨੂੰ ਕਿਲੋ, ਇਹ ਕੌਣ ਕਹਿੰਦਾ ਸੀ? ਰਾਜਾ ਵੜਿੰਗ। ਜਦੋਂ ਕੁੜੀ ਦਾ ਵਿਆਹ ਹੋ, ਫੁੱਲ ਲਾ ਕੇ ਕਹਿੰਦਾ ਅਸੀਂ ਨੋਵਾ ਗੱਡੀਆਂ ਵੀ ਦੋ ਭੇਜਿਆ ਕਰਾਂਗੇ, ਇਹ ਕਿਹਦੇ ਬਿਆਨ ਸੀ? ਰਾਜੇ ਵੜਿੰਗ ਵਰਗਿਆਂ ਦੇ।
ਅੱਛਾ, ਜਿਹੜੇ ਐਲਓਪੀ ਸਾਹਿਬ ਨੇ, ਬਾਜਵਾ ਸਾਹਿਬ, ਤੇ ਉਹਨਾਂ ਨੂੰ ਬੇਨਤੀ ਹੈ ਵੀ ਰੋਟੀਆਂ ਪੰਜ ਚਾਰ ਵੱਧ ਖਾ ਲਿਆ ਕਰੋ, ਰਾਤ ਨੂੰ ਨੀਂਦ ਆ ਜੇ ਤੁਹਾਨੂੰ। ਤੇ ਖਹਿਰਾ ਸਾਹਿਬ ਨੂੰ ਬੇਨਤੀ ਹੈ ਵੀ ਚਿੱਟੇ ਚੁੱਟੇ ਵਾਲਾ ਕੇਸ ਨਿਬੇੜ ਲਓ, ਗ੍ਰਿਫਤਾਰੀ ਕਦੋਂ ਵੀ ਹੋ ਸਕਦੀ ਹੈ। ਤੇ ਰਾਜੇ ਵੜਿੰਗ ਨੂੰ ਬੇਨਤੀ ਕਰ ਦਿਓ ਵੀ ਤੂੰ ਐਮਪੀ ਹੈਗਾ, ਉਧਰ ਧਿਆਨ ਦੇ ਮਾੜਾ ਮੋਟਾ, ਤੇ ਪੰਜਾਬ ਨੂੰ ਹਵਾਲੇ ਨਵਜੋਤ ਸਿੰਘ ਸਿੱਧੂ ਦੇ ਕਰ ਦਿਓ, ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।